ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਅਗਲੇ ਪੰਜ ਦਿਨ ਪੰਜਾਬ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਕੀ ਗਰਮੈਸ਼ ਆ ਜਿਹੜੀ ਉਹ ਇਸੇ ਤਰ੍ਹਾਂ ਜਾਰੀ ਰਹੂਗੀ ਜਾਂ ਗਰਮੀ ਤੋਂ ਥੋੜ੍ਹੀ ਰਾਹਤ ਮਿਲੂਗੀ। ਜਿਸ ਤਰ੍ਹਾਂ ਆਪਾਂ ਪਿੱਛੇ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਇੱਕੀ, ਬਾਈ, ਤੇਈ, ਚੌਵੀ ਤਰੀਕ ਤੱਕ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਹੀ ਰਹੂਗਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਬਦੀਲੀ ਆ ਜਿਹੜੀ ਉਹ ਨਹੀਂ ਆ ਸਕਦੀ। ਲੇਕਿਨ ਜੇਕਰ ਹੁਣ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਹਵਾਵਾਂ ਦੀ ਦਿਸ਼ਾ ਦੀ ਗੱਲ ਕਰਦੇ ਹਾਂ। ਹਵਾਵਾਂ ਜਿਹੜੀਆਂ ਉਹ ਇਸ ਵਕਤ ਪੱਛਮ ਦੀਆਂ ਚੱਲ ਰਹੀਆਂ ਨੇ ਤੇ ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ Western disturbance ਆ ਜਿਹੜਾ ਨਵਾਂ ਆ ਚੁੱਕਿਆ ਜੰਮੂ ਕਸ਼ਮੀਰ ਤੇ, ਤੇ ਨਾਲ ਦੀ ਨਾਲ ਇੱਕ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ ਤੇ ਬਣਿਆ ਜਿਹੜਾ ਕਿ ਹੌਲੀ ਹੌਲੀ ਪੰਜਾਬ ਦੀ ਤਰਫ ਆਊਗਾ। ਇਹ ਸਿਸਟਮ ਜ਼ਿਆਦਾ ਸਟਰੋਂਗ ਨਹੀਂ ਹੈਗਾ, ਹੈਗਾ ਕਮਜ਼ੋਰ ਹੀ ਆ, ਲੇਕਿਨ ਫਿਰ ਵੀ ਇਹ ਜਿਹੜਾ ਸਿਸਟਮ ਆ ਉਹ ਕਾਰਵਾਈਆਂ ਦੇ ਸਕਦਾ, ਜਿਹਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ, ਇਹਨਾਂ ਤਿੰਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਨਾਲ ਛਿੱਟੇ, ਹਨੇਰੀ ਝੱਖੜ ਜਾਂ ਕਈ ਥਾਵਾਂ ਤੇ ਉਚੇਰੇ ਸਥਾਨਾਂ ਤੇ ਬਰਫ਼ਬਾਰੀ ਆ ਜਿਹੜੀ ਉਹ ਹੋ ਸਕਦੀ ਆ। ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹਨੇਰੀ ਝੱਖੜ ਆ ਜਿਹੜਾ ਤੇਜ਼ ਤੂਫਾਨ, ਹਨੇਰੀ ਝੱਖੜ ਜਾਂ ਮਾੜੇ ਮੋਟੇ ਛਿੱਟੇ ਛਰਾਟੇ ਆ ਜਿਹੜੇ ਉਹ ਆ ਸਕਦੇ ਆ ਤੇ ਬਾਕੀ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਇਸੇ ਤਰ੍ਹਾਂ ਹੀ ਬਣਿਆ ਰਹੂਗਾ। ਇਹ ਜਿਹੜਾ ਸਿਸਟਮ ਕ੍ਰੀਏਟ ਹੋਣਾ ਇਹ ਦੁਪਹਿਰ ਤੋਂ ਬਾਅਦ ਹੋ ਸਕਦਾ ਪੰਜਾਬ ਦੇ ਭਾਗਾਂ ਦੇ ਵਿੱਚ। ਦੁਪਹਿਰ ਤੋਂ ਬਾਅਦ ਕੁਝ ਸਥਾਨਾਂ ਤੇ ਜਿਹੜੇ ਬੱਦਲਵਾਈ ਆ ਉਹ ਪੈਦਾ ਹੋ ਸਕਦੀ ਆ ਤੇ ਉਹਦੇ ਨਾਲ ਥੋੜ੍ਹੇ ਸਮੇਂ ਲਈ ਤੇਜ਼ ਹਨੇਰੀ ਝੱਖੜ ਆ ਕੇ ਉਹ ਅੱਗੇ ਲੰਘ ਸਕਦਾ। ਜੇਕਰ ਬਾਕੀ ਭਾਗਾਂ ਦੀ ਗੱਲ ਕਰੀਏ ਤਾਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ, ਉੱਤਰ ਪ੍ਰਦੇਸ਼, ਇਹਨਾਂ ਸਾਰੇ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਰਾਜਸਥਾਨ, ਦਿੱਲੀ, ਹਰਿਆਣੇ ਦੇ ਕੁਝ ਭਾਗ ਤੇ ਪੰਜਾਬ, ਇਹ ਸਾਰੇ ਭਾਗਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੱਸਿਆ ਬਈ ਦੁਪਹਿਰ ਤੋਂ ਬਾਅਦ ਪੱਚੀ ਤੇ ਛੱਬੀ ਤਰੀਕ ਨੂੰ ਕੁਝ ਸਥਾਨਾਂ ਤੇ ਥੋੜ੍ਹੇ ਸਮੇਂ ਲਈ ਬੱਦਲ ਆ ਜਿਹੜਾ ਉਹ ਪੈਦਾ ਹੋ ਸਕਦਾ ਤੇ ਤੇਜ਼ੀ ਨਾਲ ਹਨੇਰੀ ਝੱਖੜ ਲਿਆ ਕੇ ਛਿੱਟਾ ਛਰਾਟਾ ਪਾ ਕੇ ਅੱਗੇ ਲੰਘ ਜਾਏਗਾ। ਇਹ ਜਿਹੜੀਆਂ ਦੋ ਦਿਨ ਕਾਰਵਾਈਆਂ ਰਹਿਣਗੀਆਂ। ਉਸ ਤੋਂ ਬਾਅਦ ਜਿਹੜੀਆਂ ਜ਼ਬਰਦਸਤ ਕਾਰਵਾਈਆਂ ਉਹ ਤੀਹ ਅਪ੍ਰੈਲ ਤੋਂ ਬਾਅਦ ਆ ਜਿਹੜੀਆਂ ਉਹ ਸ਼ੁਰੂ ਹੋਣਗੀਆਂ, ਜਿਹੜੀਆਂ ਕਿ ਮਈ ਦਾ ਪਹਿਲਾ ਹਫ਼ਤਾ ਪੂਰਾ ਲਗਾਤਾਰ ਇੱਕ ਤੋਂ ਇੱਕ ਸਿਸਟਮ ਆ ਜਿਹੜੇ ਉਹ ਬਾਰ-ਬਾਰ ਆਉਣੇ ਆ, ਜਿਹਦੇ ਨਾਲ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਨਾਲ ਲੱਗਦੇ ਸਾਰੇ ਇਲਾਕਿਆਂ ਦੇ ਵਿੱਚ ਹੀ ਹਨੇਰੀ ਝੱਖੜ, ਮੀਂਹ, ਤੇਜ਼ ਤੂਫਾਨ, ਗੜੇਮਾਰੀ, ਇਹ ਸਾਰਾ ਦੌਰ ਆ ਜਿਹੜਾ ਉਹ ਆਊਗਾ। ਉਹਦੇ ਬਾਰੇ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਅਪਡੇਟ ਦੇਵਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਬਈ ਆਉਣ ਵਾਲੇ ਪੰਜ ਦਿਨ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਨਾਲ ਹੀ ਆਪਾਂ ਕਿਸਾਨ ਵੀਰਾਂ ਲਈ ਗੱਲ ਕਰਦੇ ਹਾਂ ਬਈ ਜੇਕਰ ਉਹਨਾਂ ਦੀ ਫਸਲ ਕੱਟਣ ਵਾਲੀ ਆ ਉਹ ਤੁਸੀਂ ਆਪਣੀ ਹਫ਼ਤੇ ਦੇ ਵਿੱਚ ਇਹ ਕੰਮ ਆ ਜਿਹੜਾ ਹਫ਼ਤੇ ਦਸ ਦਿਨ 'ਚ ਨਿਬੇੜੋ ਤੀਹ ਅਪ੍ਰੈਲ ਤੋਂ ਪਹਿਲਾਂ ਪਹਿਲਾਂ, ਤੇ ਮੰਡੀ ਜੋ ਵੀ ਫਸਲ ਆ ਜਿਹੜੀ ਉਹ ਸਹੀ ਤਰੀਕੇ ਨਾਲ ਵੇਚੀ ਜਾ ਸਕੇ, ਕਿਉਂਕਿ ਮਈ ਦਾ ਪਹਿਲਾ ਹਫ਼ਤਾ ਜਿਹੜਾ ਉਹ ਮੀਂਹ ਹਨੇਰੀਆਂ ਦੇ ਲਈ ਬਹੁਤ ਜ਼ਬਰਦਸਤ ਹੋਣ ਵਾਲਾ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜਾ ਉਹ ਨੁਕਸਾਨ ਹੋ ਸਕਦਾ। ਹੁਣ ਆਪਾਂ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ।
ਜੇਕਰ ਆਪਾਂ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ, ਜਾਣੀ ਕਿ ਪੱਚੀ ਤਰੀਕ ਨੂੰ ਦਿਨੇ ਤੇ ਰਾਤ ਨੂੰ ਸਿਸਟਮ ਆ ਜਿਹੜਾ ਉਹ ਜੰਮੂ ਕਸ਼ਮੀਰ ਦੇ ਨਾਲ ਆ ਟਕਰਾਉਣਾ ਤੇ ਨਾਲ ਦੀ ਨਾਲ ਇੱਕ ਚੱਕਰਵਾਤ ਬਣਨਾ, ਜਿਹੜਾ ਕਿ ਪਾਕਿਸਤਾਨ ਤੇ ਪੰਜਾਬ ਦੇ ਭਾਗਾਂ ਤੇ ਬਣੂਗਾ। ਇੰਨਾ ਸਟਰੋਂਗ ਨਾ ਹੋਣ ਦੇ ਬਾਵਜੂਦ ਵੀ ਜਿਹੜਾ ਉਹ ਪੰਜਾਬ ਦੇ ਵਿੱਚ ਹਨੇਰੀ ਝੱਖੜ ਨੂੰ ਅੰਜਾਮ ਦੇ ਸਕਦਾ। ਕਈ ਇਲਾਕਿਆਂ ਦੇ ਵਿੱਚ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦੀ ਹੈ ਪੱਚੀ ਤੇ ਛੱਬੀ ਤਰੀਕ ਨੂੰ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਜ਼ਿਆਦਾ ਅਸਰ ਰਹੂਗਾ ਇਹਦਾ। ਉੱਥੇ ਹਨੇਰੀ ਝੱਖੜ, ਕਈ ਥਾਵਾਂ 'ਤੇ ਮੀਂਹ ਤੇਜ਼, ਕਈ ਥਾਵਾਂ 'ਤੇ ਆਪਣੇ ਬਰਫ਼ਬਾਰੀ ਆ ਜਿਹੜੀ ਉਹ ਹੋ ਸਕਦੀ ਆ। ਪਿਛਲੇ ਸਿਸਟਮ ਨੇ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀਗਾ ਜੰਮੂ ਕਸ਼ਮੀਰ ਦਾ, ਜਿਹਦੇ ਵਿੱਚ ਰਾਮਬਾਨ ਦਾ ਏਰੀਆ ਜਿਹੜਾ ਉੱਥੇ ਪਹਾੜ ਆ ਜਿਹੜਾ ਪੂਰੀ ਤਰ੍ਹਾਂ ਗਰਕ ਗਿਆ ਸੀ, ਕਿਉਂਕਿ ਬੱਦਲ ਫਟ ਗਿਆ ਸੀ ਉੱਥੇ, ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਤੇ ਜੇਕਰ ਗੱਲ ਕਰੀਏ ਉੱਤਰਾਖੰਡ ਦੀ ਤਾਂ ਘੱਟ ਚਾਂਸ ਨੇ ਮੀਂਹ ਦੇ। ਬਾਕੀ ਰਾਜਸਥਾਨ ਦੇ ਪੂਰਬੀ ਭਾਗ, ਹਰਿਆਣਾ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼, ਇਹਨਾਂ 'ਚ ਵੀ ਹਨੇਰੀ ਝੱਖੜ ਦਾ ਦੌਰ ਆ ਜਿਹੜਾ ਉਹ ਆ ਸਕਦਾ। ਰਾਜਸਥਾਨ ਦੇ ਬਾਕੀ ਭਾਗ, ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ, ਛੱਤੀਸਗੜ੍ਹ, ਇਹਨਾਂ ਸਾਰੇ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਨਾਰਥ ਈਸਟ ਇੰਡੀਆ 'ਚ ਵਰਖਾ ਹੋ ਸਕਦੀ ਆ। ਛੱਬੀ ਤਰੀਕ ਨੂੰ ਵੀ ਇਸੇ ਤਰ੍ਹਾਂ ਕਾਰਵਾਈਆਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ, ਹਲਕੀਆਂ ਫੁਲਕੀਆਂ ਹਨੇਰੀ ਝੱਖੜ ਦੀਆਂ, ਤੂਫਾਨ ਦੀਆਂ, ਅਤੇ ਬਾਕੀ ਜ਼ਿਆਦਾ ਵੱਡੇ ਲੈਵਲ 'ਤੇ ਗਤੀਵਿਧੀ ਹਲੇ ਹੋਣ ਦੀ ਸੰਭਾਵਨਾ ਨਹੀਂ ਹੈ। ਨਾਰਥ ਈਸਟ ਇੰਡੀਆ 'ਚ ਵਰਖਾ ਹੋ ਸਕਦੀ ਆ, ਬਾਕੀ ਸਾਰੇ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਗੱਲ ਕਰੀਏ ਸਤਾਈ ਤਰੀਕ ਦੀ ਤਾਂ ਸਤਾਈ ਤਰੀਕ ਨੂੰ ਵੀ ਹਿਮਾਚਲ ਪ੍ਰਦੇਸ਼ ਦੇ ਕਾਫੀ ਇਲਾਕੇ, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਕੁਝ ਭਾਗ, ਇਹਨਾਂ 'ਚ ਹਲਕੀ ਫੁਲਕੀ ਛਿੱਟ-ਫੁੱਟ ਕਾਰਵਾਈ ਹਨੇਰੀ ਝੱਖੜ ਦੇ ਨਾਲ ਗਰਜ ਚਮਕ ਨਾਲ ਛਿੱਟਿਆਂ ਦੀ ਹੋ ਸਕਦੀ ਹੈ। ਬਾਕੀ ਸਾਰੇ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਨਾਰਥ ਈਸਟ ਇੰਡੀਆ 'ਚ ਵਰਖਾ ਜਿਹੜੀ ਉਹ ਹੋ ਸਕਦੀ ਹੈ। ਬਾਕੀ ਉੜੀਸਾ ਦੇ ਭਾਗਾਂ ਦੇ ਵਿੱਚ, ਮਹਾਰਾਸ਼ਟਰ ਦੇ ਕੁਝ ਭਾਗਾਂ 'ਚ ਵਰਖਾ ਹੋ ਸਕਦੀ ਹੈ। ਗੱਲ ਕਰੀਏ ਆਪਾਂ ਅਠਾਈ ਤਰੀਕ ਦੀ, ਅਠਾਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਵੀ ਨਾਰਥ ਈਸਟ ਇੰਡੀਆ ਦੇ ਵਿੱਚ ਵਰਖਾ ਵੱਧ ਰਹੀ ਹੈ। ਪੂਰਬੀ ਉੱਤਰ ਪ੍ਰਦੇਸ਼ ਤੱਕ, ਬਿਹਾਰ, ਆਪਣੇ ਮੱਧ ਪ੍ਰਦੇਸ਼ ਦੇ ਕੁਝ ਭਾਗ, ਉੜੀਸਾ ਦੇ ਕੁਝ ਭਾਗ, ਇਹਨਾਂ ਸਾਰੇ ਭਾਗਾਂ 'ਚ ਵਰਖਾ ਵੱਧ ਰਹੀ ਆ। ਉੱਤਰਾਖੰਡ 'ਚ ਹਲਕੀ ਫੁਲਕੀ ਕਾਰਵਾਈ ਹੈ ਜਿਹੜੀ ਉਹ ਵੱਧ ਰਹੀ ਹੈ, ਲੇਕਿਨ ਪੰਜਾਬ ਦੇ ਬਾ ਸਣੇ ਜੰਮੂ ਕਸ਼ਮੀਰ, ਰਾਜਸਥਾਨ, ਗੁਜਰਾਤ, ਦਿੱਲੀ, ਮੱਧ ਪ੍ਰਦੇਸ਼, ਹਰਿਆਣਾ, ਸਾਰੇ ਭਾਗਾਂ 'ਚ ਮੌਸਮ ਆ ਜਿਹੜਾ ਉਹ ਸਾਫ਼ ਤੇ ਖੁਸ਼ਕ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਉਨੱਤੀ ਤਰੀਕ ਦੀ, ਉਨੱਤੀ ਤਰੀਕ ਨੂੰ ਨਾਰਥ ਈਸਟ ਇੰਡੀਆ ਦੇ ਵਿੱਚ ਵਰਖਾ ਬਹੁਤ ਜ਼ਿਆਦਾ ਵੱਧ ਜੂਗੀ। ਬਿਹਾਰ, ਛੱਤੀਸਗੜ੍ਹ ਦੇ ਭਾਗ, ਉੜੀਸਾ, ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਦੇ ਪੂਰਬੀ ਭਾਗਾਂ 'ਚ ਵਰਖਾ ਜਿਹੜੀ ਉਹ ਜ਼ਬਰਦਸਤ ਹੋ ਸਕਦੀ ਹੈ। ਉੱਤਰ ਭਾਰਤ 'ਚ ਮੌਸਮ ਖੁਸ਼ਕ ਰਹੂਗਾ। ਗੱਲ ਕਰੀਏ ਆਪਾਂ ਤੀਹ ਤਰੀਕ ਦੀ ਤਾਂ ਤੀਹ ਤਰੀਕ ਨੂੰ ਵੀ ਉੱਤਰ ਭਾਰਤ ਦੇ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਖੁਸ਼ਕ ਰਹਿਣ ਦੀ ਸੰਭਾਵਨਾ, ਲੇਕਿਨ ਨਾਰਥ ਈਸਟ ਇੰਡੀਆ ਸਣੇ ਬਿਹਾਰ, ਛੱਤੀਸਗੜ੍ਹ, ਉੱਤਰ ਪ੍ਰਦੇਸ਼ ਪੂਰਬੀ ਇਹਨਾਂ ਭਾਗਾਂ 'ਚ ਵਰਖਾ ਜਿਹੜੀ ਉਹ ਹੋ ਸਕਦੀ ਆ। ਅਤੇ ਅਸਲੀ ਕਾਰਵਾਈ ਜਿਹੜੀ ਵਧਣੀ ਆ ਉਹ ਇੱਕ ਤਰੀਕ ਤੋਂ ਵਧਣੀ ਆ। ਤੁਸੀਂ ਮੈਪ 'ਚ ਦੇਖ ਸਕਦੇ ਹੋ ਪਾਕਿਸਤਾਨ ਦੇ ਭਾਗ ਵੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਸਾਰਾ ਨਾਰਥ ਈਸਟ ਇੰਡੀਆ, ਬਿਹਾਰ ਤੱਕ ਜਿਹੜੀ ਵਰਖਾ ਜਿਹੜੀ ਉਹ ਵਧਣ ਦੇ ਚਾਂਸ ਬਣ ਰਹੇ ਆ। ਇੱਕ ਤਰੀਕ ਤੋਂ ਬਾਅਦ ਲਗਾਤਾਰ ਅੱਠ ਦਸ ਦਿਨਾਂ ਮੀਂਹ ਆ ਜਿਹੜਾ ਉਹ ਸਾਰੇ ਭਾਰਤ 'ਚ ਹੀ ਜ਼ਬਰਦਸਤ ਤਰੀਕੇ ਨਾਲ ਵੱਧ ਜਾਣਾ। ਇਹ ਸੀਗਾ ਆਉਣ ਵਾਲੇ ਪੰਜ ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।